ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel ਤੇ। ਜਿਹੜੇ ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ vlog ਦੇ ਨਾਲ ਬਣੇ ਰਹੋ। ਅੱਜ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ guysbhen guysbhen ਦਾ ਹੋ ਗਿਆ ਐਕਸੀਡੈਂਟ। ਸੋ ਐਕਸੀਡੈਂਟ ਦੀ ਕੀ ਵਜ੍ਹਾ ਸੀ? ਕਹਿੰਦੇ ਜਦੋਂ ਹਰ ਵਕਤ ਆਪਾਂ ਫੋਨ ਦੇ ਵਿੱਚ ਧਿਆਨ ਰੱਖਾਂਗੇ, ਫੋਨ ਚੱਕ ਕੇ ਤੁਰੇ ਫਿਰਾਂਗੇ, ਜਦੋਂ ਆਪਾਂ ਟਰੈਵਲ ਵੀ ਕਰਦੇ ਹੋਏ ਫੋਨ ਨੂੰ ਯੂਜ਼ ਕਰਾਂਗੇ, ਤਾਂ ਓਬਵੀਅਸ ਆ ਇੱਦਾਂ ਦੇ ਇਨਸੀਡੈਂਟਸ ਹੁੰਦੇ ਰਹਿੰਦੇ ਨੇ। ਸੋ ਮੈਂ ਅੱਗੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ, ਵੀਡੀਓ ਕਲਿੱਪ ਸ਼ੇਅਰ ਕਰਦੀ ਹਾਂ, ਤੁਸੀਂ ਦੇਖਿਓ ਜ਼ਰਾ। ਸਕਦੇ ਹੋ ਨਾ? ਹਾਂਜੀ, ਤਾਂ ਤੁਸੀਂ ਦੇਖ ਸਕਦੇ ਹੋ ਨਾ, ਮੈਂ ਇੱਕ ਕਲਿੱਪ ਐਡ ਕਰਦੀ ਹਾਂ, ਕਲਿੱਪ ਦੇਖਿਓ।
ਸਬਜ਼ੀ ਕੀ ਆ?
ਉਹ ਮੈਂ ਪੈਰ ਵੀ ਆ।
ਪੈਰ ਵੀ ਹੋਣਾ ਚਾਹੀਦਾ ਸੱਟ ਵਾਲਾ।
ਓਹੋ, ਸਕੂਟਰੀ ਤਾਂ ਲੱਗਦਾ ਚੰਗੇ ੜੀਏ।
ਗਾਇਸ ਵੀਰੇ ਡਿੱਗ ਪਈ।
ਡਿੱਗੇ ਕਿੱਦਾਂ, ਇਹ ਵੀ ਦੱਸ ਦੋ।
ਆਪਦੀ ਗਲਤੀ ਨਾਲ।
ਅੱਛਾ।
ਹਾਂ।
ਛਲਾਂਗਾ ਮਾਰ ਰਹੀ ਸੀ?
ਆਹੋ, ਨੱਚਦੀ ਸੀ ਕੰਜਰ ਨਾ ਹੋਵੇ ਹਰਾਮਜ਼ਾਦਾ। ਮੇਰਾ ਜਵਾਕ ਮੈਨੂੰ ਤੇ ਝੇਡਾ ਕਰਦੇ। ਗਾਇਸ ਵੀਰੇ, ਆ ਮੇਰਾ ਭਰਾ ਮੈਨੂੰ ਲੈਣ ਗਿਆ ਸੀ ਤੇ ਏਦਾਂ ਦੇਖੋ ਸੱਟ ਲੱਗੀ। ਕੁੱਤਿਆ ਆ ਕੁੱਤੇ, ਹਟ ਜਾ, ਦੁਖਦਾ ਵਾ ਬਾਂਦਰਾ ਜਿਹਾ, ਦੇਖ ਲਓ। ਗਲੇ ਤੇ ਨਮਕ ਛਿੜਕਦਾ ਵਾ ਕੰਜਰ ਜਿਹਾ।
ਦੇਖ ਸਕਦੇ ਹੋ ਤੁਸੀਂ ਕਿੱਦਾਂ ਹਨਾ ਮਤਲਬ ਬੱਚਿਆਂ ਨੂੰ ਗਾਲਾਂ ਦੇ ਰਹੀ ਆ, ਹਰਾਮਜ਼ਾਦਿਆ, ਕੰਜਰ, ਇਹ ਉਹ।
ਭਰਾ ਹੋਣੇ ਚ ਕੁੱਤੇ।
ਮਤਲਬ ਵੀ vlog ਦੇ ਵਿੱਚ ਇਹ ਸਭ ਕੁਝ, ਬਾਕੀ ਬੱਚਿਆਂ ਨੂੰ ਇਦਾਂ ਦੀ ਵਰਡਿੰਗ ਦੇ ਵਿੱਚ ਬੋਲਣਾ, ਕੀ ਇਹ ਚੀਜ਼ਾਂ ਸਹੀ ਲੱਗਦੀਆਂ ਨੇ? ਮਤਲਬ ਬੱਚੇ ਕੀ ਸਿੱਖਣਗੇ? ਜਿਹੜੇ ਕੋਲ ਨੇ ਉਹ ਕੀ ਸਿੱਖਣਗੇ ਤੇ ਜਿਹੜੇ YouTube ਤੇ ਇਹਨਾਂ ਨੂੰ ਦੇਖਦੇ ਨੇ ਉਹ ਕੀ ਸਿੱਖਣਗੇ? ਦੇਖੋ, ਸੱਟ ਤਾਂ ਵੱਜਣੀ ਸੀ, ਬੱਚੇ ਵੀ ਮਜ਼ਾਕ ਉਡਾਈ ਜਾਂਦੇ ਆ। ਇਹ ਫੋਨ ਦਾ ਖਹਿੜਾ ਨਹੀਂ ਛੱਡਿਆ, ਡਿੱਗ ਵੀ ਪਈ ਤਾਂ ਵੀ ਫੋਨ ਦਾ ਖਹਿੜਾ ਨਹੀਂ ਛੱਡਿਆ, ਐਕਟਿਵਾ ਤੋਂ ਡਿੱਗ ਪਈ। ਵੀ ਹਰ ਚੀਜ਼ ਹਰ ਚੀਜ਼ ਦਿਖਾਉਣੀ ਹਨਾ ਜ਼ਰੂਰੀ ਆ? ਤੁਸੀਂ ਦੇਖ ਹੀ ਲਿਆ ਹਨਾ ਨਾ, ਤਾਂ ਮਤਲਬ ਫੇਰ ਕਹਿਣਾ ਲੋਕ ਕਮੈਂਟਾਂ ਦੇ ਵਿੱਚ ਗਲਤ ਬੋਲਦੇ ਆ। ਚਲੋ ਬਈ, ਆਪਣੇ ਘਰ ਦਾ ਖਾਂਦੀ ਆ, ਆਪਣੇ ਪੈਸਿਆਂ ਦਾ ਖਾਂਦੀ ਆ, ਆਪਾਂ ਨੂੰ ਤਾਂ ਕਿਸੇ ਚੀਜ਼ ਦੀ ਪ੍ਰੋਬਲਮ ਹੋਣੀ ਨਹੀਂ ਚਾਹੀਦੀ। ਪਰ ਫੇਰ ਵੀ ਕੈਮਰਾ ਆਫ ਕਰਕੇ ਵੀ ਇਹ ਚੀਜ਼ਾਂ ਹੋ ਸਕਦੀਆਂ, ਮਤਲਬ ਹਨਾ, ਕਦੇ ਕੁਛ, ਕਦੇ ਕੁਛ, ਕਦੇ ਕੁਛ। ਇੱਦਾਂ ਤਾਂ ਬੰਦਾ ਯਾਰ ਊਂ ਹੀ ਭੈੜਾ ਲੱਗਦਾ ਵੀ ਹਰ ਵਕਤ ਮੂੰਹ ਹੀ ਮਾਰੀ ਜਾਣਾ ਹਨਾ, ਮੱਝ ਵਾਂਗੂ, ਜਿਵੇਂ ਮੱਝ ਗਾਲਾਂ ਕਰੀ ਜਾਂਦੀ ਆ, ਉਹ ਚੀਜ਼ ਹੋਈ ਪਈ ਹੈ। ਅਤੇ ਬਾਕੀ ਦੇਖੋ, ਆਪਾਂ ਇਹ ਨਹੀਂ ਕਹਿੰਦੇ ਗੇ ਕਿਉਂਕਿ ਅਗਲੇ ਦੀ ਆਪੋ ਆਪਣੀ ਲਾਈਫ ਆ, ਪਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਭੈਣ ਮੇਰੀਏ, ਵੀ ਥੋੜ੍ਹਾ ਜਿਹਾ ਧਿਆਨ ਰੱਖਿਆ ਕਰ। ਹੁਣ ਛੋਟਾ ਇੰਸੀਡੈਂਟ ਹੋਇਆ, ਜੇ ਅੱਗੇ ਇਨ ਫਿਊਚਰ ਇੱਦਾਂ ਹੀ ਹਰਕਤਾਂ ਰਹੀਆਂ ਤਾਂ ਮਤਲਬ ਗਾਂਹ ਵਾਸਤੇ ਸੋਚੋ, ਪਤਾ ਨਹੀਂ ਹੁੰਦਾ ਮਾੜੇ ਟਾਈਮ ਦਾ ਕਿ ਕਦੋਂ ਕੀ ਹੋ ਜਾਣਾ। ਸੋ ਹਰ ਵਕਤ ਜਿਹੜਾ ਹੈਗਾ ਵਲੋਗਿੰਗ ਦੇ ਚੱਕਰ 'ਚ, ਚਾਰ ਪੈਸਿਆਂ ਦੇ ਚੱਕਰ ਦੇ ਵਿੱਚ ਜਦੋਂ ਤੁਸੀਂ ਟਰੈਵਲ ਕਰਦੇ ਹੋ ਤਾਂ ਫੋਨ ਨੂੰ ਇਗਨੋਰ ਕਰਿਆ ਕਰੋ, ਫੋਨ ਨੂੰ ਬੰਦ ਕਰਕੇ ਆਪਦੇ ਪਰਸ ਦੇ ਵਿੱਚ ਪਾ ਲਿਆ ਕਰੋ ਭਾਈ, ਹੱਥ 'ਚ ਫੜ ਲਿਆ ਕਰੋ।
ਕਿਉਂਕਿ ਇੱਦਾਂ ਜਿਹੜਾ ਹੈਗਾ ਨਾ ਬਹੁਤ ਔਖਾ ਹੋ ਜਾਂਦਾ, ਬਾਅਦ 'ਚ ਦੇਣੀਆਂ ਆਉਂਦੀਆਂ ਇਹ ਚੀਜ਼ਾਂ। ਸੱਟ ਤਾਂ ਲੱਗਣੀ ਸੀ ਜਿਹੜੇ ਹਿਸਾਬ ਨਾਲ ਮੈਨੂੰ ਤਾਂ ਐਂ ਸੀ ਆਟੋ ਦੇ ਵਿੱਚ ਬੈਠੇ, ਫਿਰ ਬੱਸ ਦੇ ਵਿੱਚ ਬੈਠੀ ਹੈ ਨਾ, ਵੀ ਇਹਨੇ ਮਾਂ ਦੀ ਧੀ ਨੇ ਫੋਨ ਨਹੀਂ ਛੱਡਿਆ। ਨਾ ਇਹ ਹੁਣ ਅੱਜ ਕੱਲ੍ਹ ਖਾਣਾ ਛੱਡਦੀ ਹੈ ਅਤੇ ਨਾ ਅੱਜ ਕੱਲ੍ਹ ਇਹ ਫੋਨ ਦਾ ਖਹਿੜਾ ਛੱਡਦੀ ਹੈ। ਮਤਲਬ ਹਰ ਨਿੱਕੀ ਨਿੱਕੀ ਚੀਜ਼ ਰਿਕਾਰਡ ਕਰਨੀ, ਹਰ ਨਿੱਕੀ ਨਿੱਕੀ ਚੀਜ਼। ਵਲੋਗ ਪਾਉਣਾ, ਕੋਈ ਚੱਜ ਦਾ ਵਲੋਗ ਪਾਓ।